यहाँ कैसे आया तू?
ਨਾਮ ਕਰਿਆ ਫੀਡ।
यहाँ पर आप कैसे आ गए?
मौर्य क्या फुल नाम क्या है? पूरा नाम क्या है?
बस वही नाम है।
कौन सा?
अभिषेक मौर्य।
अभिषेक मौर्य, चंदौली जिला, गांव?
पड़िया।
पड़िया।
खुरुजा गाँव बोला, खुरुजा गाँव।
खुरुजा, खुरुजा, खुरुजा गांव। ਠੀਕ ਠੀਕ।
ਇਹ ਵੀਰ ਅੱਜ ਸਵੇਰ ਤੋਂ ਨਗਨ ਅਵਸਥਾ ਦੇ ਵਿੱਚ, ਨਗਨ ਹਾਲਤ ਦੇ ਵਿੱਚ ਸਵੇਰ ਤੋਂ ਹੀ ਉੱਥੇ ਬੈਠਾ ਸੀ। ਵੀਰ ਕਦੇ ਆਪਣਾ ਨਾਮ ਅਭਿਸ਼ੇਕ ਦੱਸ ਦਿੰਦਾ ਵਾ, ਕਦੇ ਜੁਗਨੂ ਦੱਸ ਦਿੰਦਾ ਵਾ।
कोई मंत्र लगा कर घुमा रहा था। हाँ, बस एक ट्रेन घुमा रहा।
ਵੀਰ ਦੱਸਦਾ, ਮੈਂ ਟ੍ਰੇਨ 'ਚ ਬੈਠਿਆ ਸੀ, ਮੈਨੂੰ ਮੰਤਰ ਮਾਰ ਕੇ ਕਿਸੇ ਨੇ ਘੁਮਾਤਾ ਤੇ ਮੈਂ ਰਾਸਤਾ ਭਟਕ ਗਿਆ।
ਹਾਂਜੀ ਬਾਈ ਜੀ, ਸਾਨੂੰ ਨਾ ਵੀਰ ਮਿਲਿਆ ਇੱਕ, ਇਹ ਘੁਲਾਲ ਟੋਲ ਪਲਾਜ਼ਾ ਤੇ ਆਪਣੇ ਕੋਲ ਆਇਆ ਉਰੇ, ਐਵੇਂ ਘੁੰਮਦਾ ਫਿਰਦਾ ਵਿਚਾਰਾ ਆਇਆ ਇਹ। ਇਹਦਾ ਥੋੜਾ ਦਿਮਾਗੀ ਅਪਸੈਟ ਆ ਇਹ, ਕੱਪੜੇ ਵੀ ਨਹੀਂ ਪਾਏ ਹੋਏ ਇਹਦੇ, ਸਿਰਫ ਇੱਕ ਅੰਡਰਵੀਅਰ ਪਾਇਆ ਹੋਇਆ। ਸਾਡੀ ਬੇਨਤੀ ਹੈ ਵੀ ਇਹਦਾ ਕੋਈ ਨਾ ਕੋਈ ਹੱਲ ਕਰਿਆ ਜਾਵੇ ਵਿਚਾਰੇ ਦਾ, ਵੀ ਆਪਣੇ ਘਰ ਪਹੁੰਚੇ। ਘੁਲਾਲ ਟੋਲ ਪਲਾਜ਼ਾ ਜੀ ਇਹ।
Waheguru ji ਕਾ ਖਾਲਸਾ, waheguru ਜੀ ਕੀ ਫਤਿਹ ਜੀ। ਇਹ ਵੀਰ ਸਾਡੇ ਕੋਲੇ ਇਸ ਵੀਰ ਨੂੰ ਲੈ ਕੇ ਆਏ ਨੇ। ਲੁਧਿਆਣੇ ਤੋਂ ਚੰਡੀਗੜ੍ਹ ਰੋਡ ਤੇ ਘੁਲਾਲ ਪਿੰਡ ਤੇ ਟੂਲ ਪਲਾਜ਼ਾ ਪੈਂਦਾ ਵਾ, ਉੱਥੇ ਇਹ ਵੀਰ ਨੌਕਰੀ ਕਰਦੇ ਨੇ ਭਰਾ। ਅੱਜ ਟੂਲ ਪਲਾਜ਼ੇ ਦੇ ਕੋਲੇ ਇਹ ਵੀਰ ਅੱਜ ਸਵੇਰ ਤੋਂ ਨਗਨ ਅਵਸਥਾ ਦੇ ਵਿੱਚ, ਨਗਨ ਹਾਲਤ ਦੇ ਵਿੱਚ ਸਵੇਰ ਤੋਂ ਹੀ ਉੱਥੇ ਬੈਠਾ ਸੀ। ਵੀਰੇ, ਕਿੰਨੇ ਕੁ ਵਜੇ ਤੁਸੀਂ ਇਹਨੂੰ ਉੱਥੇ ਦੇਖਿਆ?
ਉਹੀ 3:30, 3:30 ਵਜੇ ਮੈਂ ਅੰਦਰ ਆਫਿਸ 'ਚ ਬੈਠਾ ਸੀਗਾ ਤੇ ਵੀਰ ਦਾ ਫੋਨ ਆਇਆ ਇਹਨਾਂ ਦਾ।
ਤੁਹਾਡਾ ਕੀ ਨਾਂ ਜੀ?
ਮੇਰਾ ਰਵਿੰਦਰ ਕੁਮਾਰ।
ਤੁਹਾਡਾ ਵੀਰੇ? ਤੁਹਾਡਾ ਜੀ? ਤੁਹਾਡਾ ਵੀਰੇ? ਰਿਤਿਕ।
ਹਾਂਜੀ।
ਇਹਨੇ ਕੁਝ ਦੱਸਿਆ ਤੁਹਾਨੂੰ ਆਪਦੇ ਬਾਰੇ ਉੱਥੇ?
ਇਹਨੂੰ ਪਹਿਲਾਂ ਪੁੱਛਿਆ ਸੀ, ਕੁਝ ਨਹੀਂ ਦੱਸਿਆ, ਹੱਸੀ ਜਾਂਦਾ ਸੀ, ਕਦੇ ਬੋਲਣ ਲੱਗ ਜਾਂਦਾ ਸੀਗਾ।
ਜੀ।
ਫਿਰ ਇਹ ਕਹਿੰਦਾ ਮੇਰਾ ਜ਼ਿਲ੍ਹਾ ਹੈਗਾ ਚੰਦੌਲੀ ਤੇ ਉੱਤਰ ਪ੍ਰਦੇਸ਼ ਦਾ ਕਹਿੰਦਾ ਮੈਂ ਰਹਿਣੇ ਵਾਲਾ।
ਜੀ ਜੀ। ਇਹਨੇ ਆਪਦਾ ਨਾਂ ਪਤਾ ਕੁਝ ਦੱਸਿਆ?
ਹਾਂ, ਅਭਿਸ਼ੇਕ ਦੱਸਿਆ ਇਹਨੇ ਆਪਣਾ ਨਾਮ, ਇੱਕ ਨੰਬਰ ਵੀ ਦਿੱਤਾ, ਨੰਬਰ ਲੱਗ ਨਹੀਂ ਰਿਹਾ ਉਹ।
ਜੀ। ਇਹਨੇ ਪਿਤਾ ਦਾ ਨਾਂ ਦੱਸਿਆ?
ਪਿਤਾ ਦਾ ਨਾਮ ਹੁਣ ਇਹਨਾਂ ਦਾ ਨਾਮ ਹੋਰ
तुम्हारा नाम क्या है भाई?
हाँ?
तुम्हारा नाम क्या है?
जुगनू।
जुगनू।
ਦੇਖਿਆ ਹੁਣ।
पापा का नाम क्या है?
ਪਾਪਾ ਕਾ ਕਿਆ ਨਾਮ?
जोखन।
दादा का नाम?
बच्चन नती।
गांव?
पड़िया, पास पड़िया खुरुजा।
ये कहाँ पे पड़ता है?
चंदौली जिला में।
चंदौली जिला में। पुलिस स्टेशन कौन सा है पास में?
हाँ, ये पकड़ रहा है।
ਵੀਰ ਕਦੇ ਆਪਣਾ ਨਾਂ ਅਭਿਸ਼ੇਕ ਦੱਸ ਦਿੰਦਾ ਵਾ, ਕਦੇ ਜੁਗਨੂ ਦੱਸ ਦਿੰਦਾ ਵਾ।
ਜੀ।
ਬਿਨਾਂ ਕੱਪੜਿਆਂ ਤੋਂ ਉੱਥੇ ਬੈਠਾ ਸੀ। ਵੀਰੇ ਹੁਣਾਂ ਨੇ ਉਪਰਾਲਾ ਕੀਤਾ, ਸਾਨੂੰ ਵੀਡੀਓ ਬਣਾ ਕੇ ਭੇਜੀ। ਅਸੀਂ ਵੀਰੇ ਦੀ ਹਾਲਤ ਨੂੰ ਦੇਖਦੇ ਹੋਏ ਡਿਊਟੀ ਲਾਈ ਬਾਈ ਹੁਣਾਂ ਦੀ ਵੀ ਲੈ ਕੇ ਆਓ, ਵੀਰ ਦੀ ਦਿਮਾਗੀ ਹਾਲਤ ਠੀਕ ਨਹੀਂ ਹੈ।
हाँ, वहाँ है, बैठे थे, दिखा दे वहाँ पे बैठे थे।
ਇਹਨਾਂ ਭਰਾਵਾਂ ਦਾ ਉਪਰਾਲਾ ਕਾਮਯਾਬ ਹੋਵੇ, ਸਫਲ ਹੋਵੇ। ਤੁਸੀਂ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ।
भैया पुलिस स्टेशन हो गया आया।
ਜਿਹੜਾ ਇਹਨੇ ਨਾਂ ਪਤਾ ਦੱਸਿਆ, ਚੰਦੋਲੀ ਜ਼ਿਲ੍ਹਾ ਦੱਸਦਾ ਵਾ ਆਪਦਾ।
<laughs> हाँ।
ਜੋ ਕੋਈ ਵੀਰ ਇਸ ਭਰਾ ਨੂੰ ਪਛਾਣਦਾ, ਜਿਵੇਂ ਹੁਣ ਪੰਜਾਬ ਦੇ ਵਿੱਚ ਕਣਕ ਦੀ ਵਾਢੀ ਲਈ ਉਧਰੋਂ ਮਜ਼ਦੂਰੀ ਕਰਨ ਲੋਕ ਆਉਂਦੇ ਆ, ਸ਼ਾਇਦ ਉਹਨਾਂ ਨਾਲ ਆ ਕੇ ਕਿਤੇ ਕੋਈ ਨਸ਼ਾ ਖਾ ਕੇ ਵਿਛੜ ਗਿਆ ਜਾਂ ਕੰਮ ਦੇ ਸਿਲਸਿਲੇ 'ਚ ਇੱਧਰ ਉੱਧਰ ਚਲਿਆ ਗਿਆ, ਪਤਾ ਨਹੀਂ ਕੀ ਆ ਕਾਰਨ, ਅਕਾਲ ਪੁਰਖ waheguru ਜਾਣਦੇ ਆ। ਪਰ ਆਪਾਂ ਇਸ ਵੀਰ ਦੇ ਘਰ ਤੱਕ ਪਹੁੰਚ ਸਕੀਏ, ਇਹਦੇ ਪਰਿਵਾਰ ਤੱਕ ਪਹੁੰਚ ਸਕੀਏ, ਇਹਦਾ ਘਰ ਲੱਭ ਸਕੀਏ, ਤੁਸੀਂ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ। ਇਹਨਾਂ ਵੀਰਾਂ ਦਾ ਅਸੀਂ ਧੰਨਵਾਦ ਕਰਦੇ ਹਾਂ ਜਿਨ੍ਹਾਂ ਨੇ ਇਸ ਭਰਾ ਦੇ ਹਾਲਾਤਾਂ ਨੂੰ ਸਮਝਿਆ ਤੇ ਸਾਡੇ ਨਾਲ ਸਾਂਝੇ ਕੀਤਾ ਤੇ ਸਾਡੇ ਕੋਲੇ ਲੈ ਕੇ ਆਏ ਨੇ। ਅਕਾਲ ਪੁਰਖ waheguru ਇਹਨਾਂ ਭਰਾਵਾਂ ਨੂੰ ਚੜ੍ਹਦੀ ਕਲਾ ਤੇ ਤੰਦਰੁਸਤੀ ਬਖਸ਼ੇ, waheguru ਸਰਬੱਤ ਦਾ ਭਲਾ ਕਰਨ। ਇੱਥੇ ਪੰਜਾਬ ਮੇਂ ਕੈਸੇ ਆਏ ਹੋ?
waheguru. हम्म?
ਪੰਜਾਬ ਮੇਂ ਕੈਸੇ ਆਏ ਹੋ?
मैं भटक गया रास्ता, मेरे को गुरुजी कथक करा रहे थे।
कहाँ पे आए थे पंजाब में?
ये चंडीगढ़ से ट्रेन में धर लिया था, एक ट्रेन बैठ गया, दूसरे में गए, फिर एक रास्ता दिखा।
किसके साथ आए थे पंजाब में?
बस ट्रेन पता है, बस वही है। और पंजाब तो एक घुमान हो गया था, बस एक बंदिक लग गया था, कोई मंत्र लगा कर घुमा रहा था। हाँ, बस एक ट्रेन घुमान है।
ਵੀਰ ਦੱਸਦਾ ਮੈਂ ਟ੍ਰੇਨ 'ਚ ਬੈਠਿਆ ਸੀ, ਮੈਨੂੰ ਮੰਤਰ ਮਾਰ ਕੇ ਕਿਸੇ ਨੇ ਘੁਮਾਤਾ ਤੇ ਮੈਂ ਰਾਸਤਾ ਭਟਕ ਗਿਆ। ਇਹਨਾਂ ਗੱਲਾਂ ਤੋਂ ਇਹੀ ਚੀਜ਼ ਸਾਬਤ ਹੁੰਦੀ ਆ ਵੀ ਦਿਮਾਗੀ ਹਾਲਤ ਆ ਜਿਹੜੀ ਵੀਰ ਦੀ ਹੁਣ ਇਸ ਸਮੇਂ ਠੀਕ ਨਹੀਂ ਹੈ।
मंत्र वही था। हाँ, समझ रहे हैं, तपक लगा था,
ਅਕਾਲ
ਮੰਤਰ ਕੌਣ ਸਾ ਥਾ?
वही तपक लगा था।
ਪੁਰਖ waheguru ਇਸ ਭਰਾ ਨੂੰ ਤੰਦਰੁਸਤੀ ਬਖਸ਼ਣ, ਤੁਸੀਂ ਅਰਦਾਸ ਕਰਿਓ। Waheguru ਜੀ ਕਾ ਖਾਲਸਾ, Waheguru ji ਕੀ ਫਤਿਹ।
waheguru.